ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਅੱਜ ਅਸੀਂ ਫਿਰ ਹਾਜ਼ਰ ਹਾਂ ਪ੍ਰੋਗਰਾਮ ਕੁਝ ਤੇਰੀਆਂ ਕੁਝ ਮੇਰੀਆਂ ਦੇ ਨਾਲ।
ਕੁਝ ਤੇਰੀਆਂ ਕੁਝ ਮੇਰੀਆਂ ਦੇ ਵਿੱਚ। ਹੋਰ ਮਨਦੀਪ ਰਿੰਪੀ ਜੀ, ਠੀਕ ਹੋ?
ਹਾਂਜੀ ਵਧੀਆ, ਤੁਸੀਂ ਸੁਣਾਓ ਕਿਵੇਂ?
ਮੈਂ ਵੀ ਬਹੁਤ ਵਧੀਆ। ਮਨਦੀਪ ਰਿੰਪੀ ਜੀ, ਮੈਂ ਨਾ ਤੁਹਾਨੂੰ ਤੁਹਾਡੀ ਕੋਈ ਲਾਈਫ ਦਾ ਐਕਸਪੀਰੀਅੰਸ ਪੁੱਛਣਾ ਚਾਹੁੰਦੀ ਹਾਂ।
ਅੱਛਾ ਜੀ, ਐਕਸਪੀਰੀਅੰਸ ਚਲੋ ਤਾਜ਼ਾ ਤਾਜ਼ਾ ਦੱਸਾਂ।
ਤੁਸੀਂ ਦੱਸੋ। ਕੋਈ ਤਾਜ਼ਾ ਹੀ ਦੱਸ ਦਿਓ, ਉਹ ਜ਼ਿਆਦਾ ਵਧੀਆ ਰਹਿੰਦਾ ਹੈ।
ਤਾਜ਼ਾ ਤਾਜ਼ਾ ਫਿਰ ਮੈਂ ਅੱਜ ਦੀ ਉਹ ਘਟਨਾ ਦੱਸਦੀ ਹਾਂ।
ਹਾਂਜੀ, ਜ਼ਰੂਰ ਜ਼ਰੂਰ।
ਅੱਜ ਮੈਂ ਬਾਜ਼ਾਰ ਗਈ, ਜਦੋਂ ਮੈਂ ਆ ਰਹੀ ਸੀ ਕੁਛ ਸਮਾਨ ਲੈਣਾ ਸੀ, ਇੱਕ ਦੁਕਾਨ 'ਤੇ ਰੁਕ ਗਈ।
ਬਿਲਕੁਲ। ਜੀ।
ਉੱਥੇ ਇੱਕ ਬਜ਼ੁਰਗ ਬੀਬੀ ਸੀ। ਮੈਂ ਸਮਾਨ ਪੁੱਛਿਆ, ਬੀਬੀ ਜੀ ਆਹ ਕਿੰਨੇ ਦਾ, ਆਹ ਕਿੰਨੇ ਦਾ? ਉਹ ਸਮਾਨ ਦੱਸੀ ਕਿ ਮੈਨੂੰ ਪੁੱਤ ਆਹ ਇੰਨੇ ਦਾ, ਧੀਏ ਆਹ ਇੰਨੇ ਦਾ, ਇੰਨੇ ਦਾ ਦੱਸਤਾ।
ਜੀ।
ਅਤੇ ਜਦੋਂ ਮੈਂ ਪੈਸੇ ਦੇਣ ਲੱਗੀ, ਮੈਂ ਕਿਹਾ ਬੀਬੀ ਇੰਨੇ ਪੈਸੇ ਬਣੇ। ਉਹ ਮੈਨੂੰ ਨਹੀਂ ਪਤਾ ਕਿੰਨੇ ਬਣੇ।
ਅੱਛਾ।
ਬੜੇ ਸੋਹਣੇ, ਉਹ ਮੈਨੂੰ ਨਹੀਂ ਪਤਾ ਕਿੰਨੇ ਬਣੇ, ਜਿੰਨੇ ਬਣੇ ਤੂੰ ਦੇ ਦੇ, ਤੈਨੂੰ ਪਤਾ ਹੀ ਹੈ ਕਿੰਨੇ ਬਣੇ।
ਓਕੇ।
ਮੈਂ ਕਿਹਾ ਬੀਬੀ ਤੁਸੀਂ ਵੀ ਹਿਸਾਬ ਲਾ ਲਓ, ਕੀ ਪਤਾ ਮੈਂ ਤੁਹਾਨੂੰ ਘੱਟ ਨਾ ਦੇ ਦਾਂ।
ਹਾਂਜੀ। ਹਾਂਜੀ ਹਾਂਜੀ, ਕਈ ਵਾਰੀ ਦਿਲ 'ਚ ਬੇਈਮਾਨੀ ਆ ਜਾਵੇ, ਹਨਾ।
ਅਤੇ ਉਹ ਬੀਬੀ, ਮੈਂ ਕਿਹਾ ਕੀ ਪਤਾ ਮੈਂ ਤੁਹਾਨੂੰ ਘੱਟ ਨਾ ਦੇ ਦਾਂ। ਉਹ ਲੈ ਕੁਛ ਨਹੀਂ ਫਰਕ ਪੈਂਦਾ, ਜੇ ਤੂੰ ਮੈਨੂੰ ਘੱਟ ਵੀ ਦੇ ਤੇ ਦੋ ਪੈਸੇ, ਤੇਰੀ ਕਿਹੜੀ ਕੋਠੀ ਬਣ ਜਾਣੀ।
ਬਿਲਕੁਲ ਬਿਲਕੁਲ। ਅੱਛਾ। ਅੱਛਾ।
ਬੜੀ ਸੋਹਣੀ ਗੱਲ ਮੈਨੂੰ ਬੀਬੀ ਕਹਿੰਦੇ, ਦੋ ਪੈਸੇ ਘੱਟ ਦੇ ਤੇ ਤੇਰੀ ਕਿਹੜੀ ਕੋਠੀ ਬਣ ਜਾਣੀ
ਗੱਲ ਤਾਂ ਸਹੀ ਹੈ।
ਜਾਂ ਮੇਰੀ ਕੋਠੀ ਗਿਰ ਜਾਣੀ, ਹੈ ਨਾ। ਮੈਨੂੰ ਬੜਾ, ਮੈਂ ਕਿਹਾ ਬੀਬੀ ਇੰਨਾ ਕੌਨਫੀਡੈਂਸ ਇੰਨਾ ਉਹ ਵੀ ਫੇਰ ਵੀ ਹੈ ਨਾ ਕਿੰਨੇ।
ਬਿਲਕੁਲ ਬਿਲਕੁਲ। ਪਰ ਦੇਖ ਲਓ, ਆਪਣਾ ਦਿਲ ਬੇਈਮਾਨੀ ਨੂੰ ਮੰਨਦਾ ਨਹੀਂ ਹੁੰਦਾ ਨਾ।
ਮੈਂ ਕਿਹਾ ਬੀਬੀ ਦੇਖੋ ਮੈਂ ਤਾਂ ਤੁਹਾਨੂੰ ਪੂਰੇ ਪੈਸੇ ਦੇ ਕੇ ਜਾਊਂਗੀ ਜਿੰਨੇ ਤੁਹਾਡੇ ਹੈਗੇ ਆ।
ਜੀ।
ਮੈਂ ਕਿਹਾ ਕੋਈ ਹੋਰ ਗਾਹਕ ਆਊਗਾ, ਉਹ ਕੋਈ ਨਹੀਂ ਬੇਈਮਾਨੀ ਕਰਦਾ, ਮੇਰੇ ਨਾਲ ਤਾਂ ਅੱਜ ਤੱਕ ਅਸੀਂ ਕਿਸੇ ਨੇ ਕੀਤੀ ਨਹੀਂ,
ਅੱਛਾ, ਉਹਨਾਂ ਨੇ ਪੈਸੇ ਖੁਦ ਕਾਊਂਟ ਵੀ ਨਹੀਂ ਕੀਤੇ?
ਮੇਰੇ ਨਾਲ ਤਾਂ ਕਦੇ ਕਿਸੇ ਨੇ ਕੀਤੀ ਨਹੀਂ, ਪੂਰੇ ਦੇ ਕੇ ਜਾਂਦੇ, ਨਾਲੇ ਜੇ ਕਰੂੰਗਾ ਆਪਣੇ ਵਾਸਤੇ ਕਰਨੀ, ਸਾਨੂੰ ਕਿਆ।
ਅੱਛਾ। ਅੱਛਾ।
ਉਹ ਮੈਂ ਬੇਬੇ ਹੱਦ ਹੋ ਗਈ ਹੈ ਨਾ। ਮੈਨੂੰ ਬੜਾ ਵੀ ਕਿੰਨੇ ਇਮਾਨਦਾਰੀ, ਕਿੰਨੇ ਪਿਆਰ ਦੇ ਨਾਲ।
ਹੂੰ ਹੂੰ।
ਨਹੀਂ ਬੰਦਾ ਕਈ ਵਾਰ ਪੈਸੇ ਤਾਂ ਬਾਰ-ਬਾਰ ਹੀ ਗਿਣੀ ਜਾਂਦਾ, ਬਾਰ-ਬਾਰ ਦੇਖੀ ਜਾਂਦਾ ਵੀ ਮੈਨੂੰ ਘੱਟ ਤਾਂ ਨਹੀਂ ਦੇ ਤੇ ਜਾਂ ਕੁਛ।
ਬਿਲਕੁਲ ਬਿਲਕੁਲ।
ਮੈਨੂੰ ਉਹਨੇ ਪੈਸੇ ਫੜੇ, ਫੜ ਕੇ ਕਾਊਂਟਰ 'ਚ ਰੱਖ।
ਅੱਛਾ।
ਮੈਨੂੰ ਬੀਬੀ ਦੇ ਆਹ ਸੁਭਾਅ ਬੜਾ ਸੋਹਣਾ ਲੱਗਿਆ, ਚੰਗਾ
ਜਦ ਕਿ ਅੱਜ ਤ ਅੱਜ ਕੱਲ੍ਹ ਆਪਾਂ ਨੂੰ ਇਹ ਚੀਜ਼ਾਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਨੇ।
ਬਹੁਤ ਘੱਟ। ਅੱਜ ਕੱਲ੍ਹ ਤਾਂ ਲੋਕ ਪੈਸੇ ਹੱਥਾਂ 'ਚ ਖੋਹਣ ਲਈ ਤਿਆਰ ਬੈਠੇ ਨੇ, ਹੈ ਨਾ।
ਬਿਲਕੁਲ ਬਿਲਕੁਲ।
ਕਿੰਨੀਆਂ ਘਟਨਾਵਾਂ ਵਾਪਰਦੀਆਂ,
ਪੈਸੇ ਪਿੱਛੇ ਪਹਿਲਾਂ ਆਪਣੇ ਹੀ ਰਿਸ਼ਤੇ ਟੁੱਟ ਜਾਂਦੇ ਆ।
ਹਾਂ ਕਿੰਨੀਆਂ ਘਟਨਾਵਾਂ ਆਪਾਂ ਦੇਖਦੇ ਆ।
ਬਿਲਕੁਲ ਬਿਲਕੁਲ।
ਅਤੇ ਬੀਬੀ ਅੱਛਾ ਬੜੇ ਮਿੱਠੇ ਪਿਆਰ ਨਾਲ ਫਿਰ ਮੈਨੂੰ ਕਹਿੰਦੇ ਪਾਣੀ ਪੀਣਾ?
ਅੱਛਾ।
ਪਾਣੀ ਵੀ ਪੁੱਛਿਆ ਉਹਨਾਂ ਨੇ, ਗਰਮੀ ਹੈ, ਕਹਿੰਦੇ ਗਰਮੀ ਹੈ ਪਾਣੀ ਪੀਣਾ?
ਅੱਛਾ।
ਮੈਂ ਕਿਹਾ ਨਹੀਂ ਬੀਬੀ ਜੀ ਬਸ ਤੁਸੀਂ ਬੈਠੋ, ਤੁਸੀਂ ਕਾਹਨੂੰ ਖੇਚਲ ਕਰਨੀ ਹੈ, ਹੈ ਨਾ।
ਹੂੰ ਹੂੰ ਹੂੰ।
ਅਤੇ ਪਰ ਮੈਨੂੰ ਬੀਬੀ ਦੀ ਜਿਹੜੀ ਸ ਦਾ ਸੁਭਾਅ ਸੀਗਾ, ਉਹ ਪੰਜ ਚਾਰ ਮਿੰਟ ਦੇ ਵਿੱਚ, ਉਹ ਪੰਜ ਚਾਰ ਮਿੰਟ ਜਿਹੜੇ ਮੈਂ ਦੁਕਾਨ 'ਤੇ ਸਮਾਨ ਲਿਆ ਜਾਂ ਪੈਸੇ ਦਿੱਤੇ, ਉਹ ਪੰਜ ਚਾਰ ਮਿੰਟ ਮੈਨੂੰ ਬੀਬੀ ਦਾ ਸੁਭਾਅ ਇੰਨਾ ਚੰਗਾ ਲੱਗਿਆ।
ਨਰਮ ਸੁਭਾਅ ਦੇ ਵਿੱਚ ਸੀਗੇ ਬਹੁਤ। ਦਿਲ ਨੂੰ ਛੂ ਗਿਆ।
ਹਾਂ ਮੈਂ ਸੋਚਿਆ, ਮੈਂ ਕਿਹਾ ਜਦੋਂ ਵੀ ਹੁਣ ਸਮਾਨ ਲਿਆ ਕਰਨਾ ਨਾ, ਮੈਂ ਆਪਣੀ ਬੇਟੀ ਨੂੰ ਕਿਹਾ ਪੁੱਤ ਆਹ ਦੁਕਾਨ ਯਾਦ ਰੱਖੀ, ਇੱਥੋਂ ਹੀ ਸਮਾਨ ਲਿਆ ਕਰਨਾ ਆਪਾਂ।
ਬਿਲਕੁਲ ਬਿਲਕੁਲ।
ਅਤੇ ਸਿਮਰ ਵੀ ਮੰਮਾ ਬੀਬੀ ਕਿੰਨੀ ਚੰਗੀ ਆ, ਹੈ ਨਾ, ਕਿੰਨੀ ਉਹ ਵੀ। ਦੇਖੋ ਇੱਕ ਜ਼ੁਬਾਨ ਦਾ ਰਸ, ਹੈ ਨਾ।
ਬਿਲਕੁਲ ਬਿਲਕੁਲ। ਜ਼ੁਬਾਨ ਦਾ ਰਸਤਾ ਬਹੁਤ ਕੁਛ ਕਰਾ ਦਿੰਦਾ ਹੈ।
ਹਾਂ ਇਹ ਤਾਂ ਹੈ।
ਫੁੱਲਾਂ ਦੇ ਹਾਰ ਵੀ ਪਵਾ ਦਿੰਦਾ ਹੈ।
ਅਤੇ ਹੁਣ ਕੀ ਕਹੀਏ, ਦੂਜੇ ਹਾਰ ਵੀ ਹੈ ਨਾ, ਬਾਕੀ ਤਾਂ ਸਮਝ ਹੀ ਗਏ ਦੂਜੇ ਹਾਰ ਵੀ ਕਿਹੜੇ।
<laughs> ਦੂਜੇ ਹਾਰ ਵੀ ਪਾ ਦਿੰਦਾ, ਗੱਲ ਤਾਂ ਸਹੀ ਹੈ। ਬਿਲਕੁਲ ਬਿਲਕੁਲ।
ਦੇਖੋ, ਕਹਿੰਦੇ ਜ਼ੁਬਾਨ ਦਾ ਫੱਟ ਹੈ ਨਾ ਜਿਹੜੇ, ਉਹ ਸਦੀਆਂ ਲੰਘ ਜਾਂਦੀਆਂ, ਉਹ ਫੱਟ ਨਹੀਂ ਕਦੀ, ਹੈ ਨਾ।
ਬਿਲਕੁਲ ਬਿਲਕੁਲ। ਜਿਵੇਂ ਕਹਿ ਦਿੰਦੇ ਤੀਰ ਕਮਾਨ ਚੋਂ ਨਿਕਲਿਆ, ਹਨਾ।
ਹਾਂ, ਉਹ ਜ਼ੁਬਾਨ ਦੇ ਜਿਹੜੇ ਫੱਟ ਹੈ ਨਾ, ਉਹ ਨਹੀਂ ਸੀਤੇ ਜਾਂਦੇ, ਬਾਕੀ ਸਭ ਕੁਝ ਠੀਕ ਹੈ।
ਬਿਲਕੁਲ
ਪਰ ਜਦੋਂ ਕੋਈ ਮਿੱਠਾ ਬੋਲਦਾ ਤਾਂ ਜਿਹੜਾ ਉਹ ਅੰਦਰੋਂ ਇੱਕ ਰਸ ਨਿਕਲਦਾ ਏ ਅੰਤਰ ਆਤਮਾ ਚੋਂ, ਜਾਂ ਅੰਦਰ ਰੂਹ ਨੂੰ ਜਿਹੜੀ ਗੱਲ ਛੂਹ ਜਾਂਦੀ ਹੈ, ਜਦੋਂ ਇੱਦਾਂ ਕਿਸੇ ਦੇ ਪਿਆਰ ਭਰੇ ਸ਼ਬਦ ਜਾਂ ਇੰਨੀ ਨਰਮੀ ਨਾਲ ਗੱਲ ਕਰਨੀ, ਉਹਦਾ ਮਜ਼ਾ ਹੀ ਕੁਝ ਹੋਰ ਹੁੰਦਾ।
ਬਿਲਕੁਲ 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 ਬਿਲਕੁਲ। ਤਾਂ ਹੀ ਕਹਿੰਦੇ ਨੇ ਇੱਜ਼ਤ ਕਰੋ ਤੇ ਇੱਜ਼ਤ ਕਰਾਓ।
ਹਾਂ, ਇਹ ਆਪਣੇ ਹੱਥ 'ਚ ਹੈ।
ਆਪਣੇ ਹੱਥ 'ਚ ਹੈ, ਬਿਲਕੁਲ।
ਜੀ ਕਹੋ ਜੀ ਕਹਾਓ।
ਕਹਾਓ, ਜੇ ਹੁਣ ਬੇਬੇ ਨੇ ਦੇਖੋ ਤੁਹਾਡੇ ਨਾਲ ਇੰਨੇ ਵਧੀਆ ਤਰੀਕੇ ਨਾਲ ਗੱਲ ਕਰੀ ਹੈ, ਤਾਂ ਤੁਸੀਂ ਉਹਨੂੰ ਇਸ ਟਾਈਮ ਵੀ ਆਪਣੇ ਘਰ ਬੈਠੇ ਉਹਨੂੰ ਤੁਸੀਂ ਯਾਦ ਕਰੋਗੇ, ਹਨਾ।
ਹਾਂ, ਮੈਂ ਨਾ ਉਹੀ ਮੈਂ ਜਦੋਂ ਮੈਂ ਘਰ ਆਈ ਉਦੋਂ ਵੀ ਮੈਂ ਬੇਬੇ ਬਾਰੇ ਸੋਚੀ ਗਈ, ਹੈ ਨਾ, ਬੇਟੀ ਵੀ ਮੇਰੀ, ਮੰਮਾ ਕਿੰਨਾ ਸੋਹਣੀ ਬੇਬੇ ਗੱਲ ਕਰਦੀ ਸੀ, ਹੈ ਨਾ।
ਇਹ ਚੀਜ਼ਾਂ ਹੁੰਦੀਆਂ ਹੈ। ਬਿਲਕੁਲ।
ਮੇਰੇ ਉਹੀ ਦਿਮਾਗ 'ਚ, ਮੈਂ ਕਿਹਾ ਦੇਖੋ ਵੀ ਇੱਦਾਂ ਦੇ ਲੋਕ ਸੱਚੇ ਵੀ, ਸੱਚੇ ਪੱਕੇ ਲੋਕ ਵੀ ਹੈਗੇ ਆ ਹਲੇ।
ਹਾਂਜੀ। ਬਿਲਕੁਲ
ਆਪਾਂ ਨਹੀਂ ਕਹਿ ਦਿੰਦੇ ਵੀ ਸਾਰੇ ਪਾਸੇ ਬੇਈਮਾਨੀ ਆ, ਹੈ ਨਾ, ਪਰ ਇੱਦਾਂ ਦੇ ਲੋਕ ਵੀ, ਜਦੋਂ ਤੱਕ ਇੱਦਾਂ ਦੇ ਲੋਕ ਹੈਗੇ ਆ ਤਾਂ ਇਮਾਨਦਾਰੀ ਹੈਗੀ ਆ।
ਬਿਲਕੁਲ। ਜੀ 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 ਬਿਲਕੁਲ। ਬਿਲਕੁਲ। ਆਪਾਂ ਦੇਖ ਲਓ ਫੇਰ ਵੀ ਨਹੀਂ, ਚਲੋ ਦੇਖੋ ਤੁਹਾਡੀ ਹੈ ਨਾ, ਤੁਹਾਡੀ ਵੀ ਇਮਾਨਦਾਰੀ ਕਾਇਮ ਸੀਗੀ ਕਿ ਤੁਸੀਂ ਵੀ ਉਹਨਾਂ ਨਾਲ ਕੋਈ ਹੈ ਨਾ ਬੇਈਮਾਨੀ ਨਹੀਂ ਕੀਤੀ। ਅੱਜ ਕੱਲ੍ਹ ਨਸ਼ਾ ਲੋਕ ਕਰਕੇ ਲੋਕੀ ਇੰਨੇ ਘੁੰਮਦੇ ਆ, ਨਹੀਂ ਤਾਂ ਅਗਲਾ ਨਸ਼ਾ ਕਰਿਆ ਹੋਇਆ ਅਗਲਾ ਕਹਿ ਦੇਵੇ ਵੀ ਚੁੱਪ ਕਰਕੇ ਲੈ ਕੇ ਲੰਘ ਜਾਓ, ਥੋੜ੍ਹੇ ਦੇ ਜਾਓ, ਹੈ ਨਾ।
ਹਾਂ।
ਪਰ ਫੇਰ ਵੀ ਬੇਬੇ ਦਾ ਦਿਲ ਦੇਖੋ, ਉਹ ਕਹਿੰਦੀ ਤੁਸੀਂ ਜੋ ਕਰਨਾ ਕਰ ਲਓ, ਹੈ ਨਾ, ਦੇਣਾ ਦੇ ਦਿਓ।
ਹੂੰ। ਹੂੰ।
ਇਹ ਚੀਜ਼ਾਂ ਹੈ।
ਤੇ ਬੜਾ ਸੋਹਣਾ ਲੱਗਿਆ ਮੈਨੂੰ। ਮੈਂ ਉਹੀ ਸੋਚ ਰਹੀ ਸੀ, ਮੈਂ ਕਿਹਾ ਦੇਖੋ ਆਪਾਂ ਕਿਸੇ ਨੂੰ ਪਿਆਰ ਨਾਲ ਬੁਲਾਉਂਦੇ ਆ,
ਬਿਲਕੁਲ।
ਹਾਂ, ਉਹ ਪਿਆਰ ਨਾਲ ਬੋਲਦਾ ਵੀ ਹੈ।
ਹਾਂਜੀ।
ਪਰ ਕਈ ਵਾਰ ਮਨ ਇੱਦਾਂ ਬੁਝਿਆ ਹੁੰਦਾ ਏ, ਕੋਈ ਬੁਲਾਉਂਦਾ ਏ ਅਤੇ ਬੰਦਾ ਖਾਊਂ ਵੱਡੂ ਖਾਊਂ ਵੱਡੂ ਕਰੇ ਅੱਗੇ ਤੋਂ, ਹੈ ਨਾ, ਚੰਗੀ ਤਰ੍ਹਾਂ ਨਾ ਬੋਲੇ ਤਾਂ ਆਪਣਾ ਮਨ ਵੀ ਦੁਖੀ ਹੁੰਦਾ ਹੈ।
ਬਿਲਕੁਲ ਬਿਲਕੁਲ।
ਇੱਕ ਬੰਦੇ ਦਾ ਮਨ ਤਾਂ ਦੁਖੀ ਹੈ ਹੀ ਹੈ, ਦੂਜੇ ਦਾ ਵੀ ਦੁਖੀ ਹੁੰਦਾ।
ਜੀ ਜੀ।
ਅਤੇ ਇੱਕ ਗੱਲ ਹੋਰ ਮੈਂ ਸੋਚ ਰਹੀ ਸੀ, ਮੈਂ ਕਿਹਾ ਆਪਾਂ ਜਿੱਥੇ ਆਪਾਂ ਨੌਕਰੀ ਕਰਦੇ ਜਾਂ ਕੰਮ ਕਰਦੇ ਆ, ਆਉਂਦੇ ਜਾਂਦੇ, ਉੱਥੇ ਵੀ ਕਈ ਵਾਰ ਮੈਂ ਦੇਖਦੀ ਹਾਂ ਵੀ ਕਈ ਆਪਣੀ ਕਹਿ ਲਓ ਵੀ ਅਹੁਦੇ ਦਾ ਗਲਤ ਫਾਇਦਾ ਚੁੱਕਦੇ,
ਬਿਲਕੁਲ, ਇਹ ਗੱਲ ਸਹੀ ਹੈ।
ਤੂੰ ਤੜਕ 'ਤੇ ਵੀ ਆ ਜਾਂਦੇ ਆ।
ਇਹ ਗੱਲ ਤੁਹਾਡੀ ਬਿਲਕੁਲ ਸ-
ਆਪਣੇ ਤੋਂ ਜਿਹੜਾ ਘੱਟ ਮਤਲਬ ਅਹੁਦੇ 'ਤੇ ਬੰਦਾ ਏ ਜਾਂ ਪੀਅਨ ਜਾਂ ਚਪੜਾਸੀ ਉਹ ਕਹਿ ਲਓ ਆਪਾਂ ਉਹਨੂੰ, ਕਈ ਲੋਕ ਇੱਦਾਂ ਦੇ ਵੀ ਹੁੰਦੇ ਆ, ਓਏ ਇੱਧਰ ਆ।
ਬਿਲਕੁਲ।
ਦੇਖੋ, ਉਹ ਹੈ ਤਾਂ ਬੰਦਾ ਹੈ ਨਾ, ਜਦੋਂ ਉਹਨੇ ਉਹਨੇ ਤਾਂ ਅਫਸਰ ਨੇ ਤਾਂ ਓਏ ਕਹਿ ਤਾ, ਪਰ ਜੇ ਕਿਤੇ ਦਾ ਉਸ ਬੰਦੇ ਨੇ ਓਏ ਕਹਿ ਕੇ ਜਵਾਬ ਦੇ ਤਾ ਤਾਂ ਫਿਰ ਉਹਦੀ ਕੀ ਰਹੂ?
ਪਰ ਇਹ ਚੀਜ਼ 'ਚ ਤਾਂ ਅਫਸਰ ਦੀ ਕੀ ਰਹਿ ਗਈ? ਬਿਲਕੁਲ।
ਗੱਲ ਇਹ ਆ, ਹੈ ਨਾ, ਜੇ ਉਹਨੇ ਓਏ ਕਹਿ ਤਾ ਨਾ, ਫਿਰ ਔਖਾ ਹੋ ਜਾਂਦਾ।
ਬਿਲਕੁਲ।
ਇਹ ਤਾਂ ਆਪਣੀ ਇੱਜ਼ਤ।
ਇਹ ਤਾਂ ਤੁਹਾਡੀ ਗੱਲ ਸਹੀ ਹੈ, ਬਿਲਕੁਲ ਗੱਲ ਸਹੀ ਹੈ।
ਹਾਂਜੀ, ਹੋਰ ਤੁਸੀਂ?
ਬਸ ਠੀਕ ਹੈ, ਮੈਂ ਤਾਂ ਇਹੀ ਸੋਚ ਰਹੀ ਸੀਗੀ, ਜਿੱਦਾਂ ਤੁਸੀਂ ਗੱਲਾਂ ਕਰ ਰਹੇ ਸੀ ਤਾਂ ਮੈਂ ਬੈਠੀ ਬੈਠੀ ਇਹੀ ਸੋਚ ਰਹੀ ਸੀਗੀ ਕਿ ਦੇਖੋ ਜਿਹੜੀ ਜ਼ੁਬਾਨ ਹੈ ਹਨਾ, ਉਹ ਕਿੰਨਾ ਕੁਛ ਕਰਵਾ ਦਿੰਦੀ ਹੈ।
ਹੈ ਨਾ। ਆਪਾਂ ਪਿੱਠ ਪਿੱਛੇ ਕਿੰਨੀਆਂ ਗੱਲਾਂ ਕਰਦੇ ਹਾਂ, ਉਹ ਵੀ ਸਾਡੀ ਇੱਕ ਜਿਹੜੀ ਜ਼ੁਬਾਨ ਹੈ ਨਾ, ਉਹ ਮਤਲਬ ਪਿੱਠ ਪਿੱਛੇ ਕਰੀਆਂ ਹੋਈਆਂ ਗੱਲਾਂ ਅਸੀਂ ਕਿਸੇ ਨੂੰ ਝੂਠੇ ਨੂੰ ਵੀ ਮਤਲਬ ਸੱਚਾ ਬਣਾ ਦਿੰਦੇ ਹਾਂ।
ਇਹ ਤਾਂ ਹੈ ਹੀ। ਹਾਂ। ਹੂੰ। ਇਹ ਦੇਖੋ ਆਦਤ ਹੁੰਦੀ ਹਰ ਬੰਦੇ ਦੀ ਆਪਣੀ ਆਪਣੀ, ਹਨਾ।
ਬਿਲਕੁਲ।
ਆਪਾਂ ਗੱਲ ਤਾਂ ਕਰ ਤਾਂ ਦਿੰਦੇ ਆ, ਗੱਲ
ਪਰ ਕਹਿੰਦੇ ਪਰਮਾਤਮਾ ਨੇ ਵੀ ਉਹਨਾਂ ਨੂੰ ਕਹਿੰਦੇ ਇੱਕ ਕੰਮ ਇਹੀ ਦਿੱਤਾ ਹੋਇਆ ਵੀ ਤੂੰ ਹੋਰ ਤਾਂ ਕੁਝ ਕਰਨ ਜੋਗਾ ਹੈ ਨਹੀਂ, ਹੈ ਨਾ।
ਗੱਲ ਕਰ ਤਾਂ ਦਿੰਦੇ ਆ, ਜਿਹਨੂੰ ਆਪਾਂ ਕਹਿ ਦਿੰਦੇ ਚੁਗਲੀ, ਚੁਗਲੀ ਕਰਤੀ, ਚੁਗਲੀ ਲਾਈ ਬੜੀ ਮਾੜੀ ਹੁੰਦੀ ਆ।
ਹਾਂਜੀ, ਬਿਲਕੁਲ ਬਿਲਕੁਲ।
ਆਪਾਂ ਚੁਗਲੀ ਕਰ ਤਾਂ ਦਿੰਦੇ ਆ, ਪਰ ਨਤੀਜਾ ਨਹੀਂ ਸੋਚਦੇ।
ਪਰ ਉਹਦਾ ਸਾਹਮਣਾ ਨਹੀਂ ਕਰਨਾ, ਨਤੀਜਾ ਵੀ ਤੇ ਉਹਦਾ ਸਾਹਮਣਾ ਵੀ ਨਹੀਂ ਕਰਿਆ ਹੁੰਦਾ।
ਹਾਂ, ਨਤੀਜਾ ਨਹੀਂ ਸੋਚਦੇ।
ਜਦੋਂ ਆਪਾਂ ਕਹਿ ਦਿੰਦੇ ਹਾਂ ਨਾ ਵੀ ਤੁਸੀਂ ਚਲੋ ਸਾਡੇ ਬਾਰੇ ਇਹ ਗੱਲ ਕਰਤੀ, ਤਾਂ ਸਾਹਮਣੇ ਅੱਖਾਂ 'ਚ ਅੱਖਾਂ ਪਾ ਕੇ ਬੰਦੇ ਦੀ ਗੱਲ ਕਰਨ ਦਾ ਉਹ ਨਹੀਂ ਰਹਿੰਦਾ ਹੈਗਾ, ਹਿੰਮਤ ਨਹੀਂ ਹੁੰਦੀ।
ਹਾਂ, ਆਪਾਂ ਗੱਲ ਇੱਧਰ ਤੋਂ ਉੱਧਰ ਪਹੁੰਚ ਤਾਂ ਜਾਂਦੀ ਆ, ਉਹ ਤੋੜ ਮਰੋੜ ਕੇ ਕੀਤੀ ਹੋਈ ਗੱਲ ਰਿਸ਼ਤੇ ਤੋੜ ਦਿੰਦੀ ਆ, ਦਿਲਾਂ ਨੂੰ ਤੋੜ ਦਿੰਦੀ ਆ, ਹਨਾ।
ਬਿਲਕੁਲ ਬਿਲਕੁਲ ਬਿਲਕੁਲ। ਔਰ ਇਹ ਜਿਹੜੀ ਐਦਾਂ ਦੀ ਚੀਜ਼ ਹੁੰਦੀ ਹੈ, ਜੇ ਇੱਕ ਵਾਰੀ ਰਿਸ਼ਤਿਆਂ 'ਚ ਦਰਾਰ ਪੈ ਜਾਵੇ ਨਾ ਜਾਂ ਦਿਲ 'ਚ ਦਰਾਰ ਪੈ ਜਾਵੇ, ਤਾਂ ਬੰਦਾ ਲੱਖ ਸਾਹਮਣੇ ਖੜਾ ਰਹੇ, ਜਿੰਨਾ ਮਰਜ਼ੀ ਖੜਾ ਰਹੇ, ਉਹ ਨਹੀਂ ਚੰਗਾ ਲੱਗ ਸਕਦਾ।
ਹਾਂ, ਇਹ ਤਾਂ ਹੈ। ਪਰ ਜਿਹੜੇ ਬੰਦੇ ਨੇ ਚੁਗਲੀ ਕੀਤੀ ਹੁੰਦੀ ਹੈ ਨਾ, ਪਛਤਾਉਂਦਾ ਤਾਂ ਉਹ ਵੀ ਹੈ ਮਾੜੇ ਟਾਈਮ ਨੂੰ, ਕਿ ਮੇਰੇ ਤੋਂ ਇਹ ਗੱਲ ਕਹਿ ਹੋ ਗਈ, ਉਦੋਂ ਤਾਂ ਸਵਾਦ ਸਵਾਦ 'ਚ ਵੀ ਪਤਾ ਨਹੀਂ ਕੀ ਮਿਲ ਗਿਆ ਵੀ ਮੈਂ ਆਹ ਗੱਲ ਕਰਤੀ, ਇੱਧਰ ਤੇ ਉੱਧਰ ਕਰਤੀ, ਉੱਧਰ ਤੇ ਇੱਧਰ ਕਰਤੀ।
ਬਿਲਕੁਲ। ਜੀ ਜੀ ਜੀ।
ਪਰ ਉਹ ਜਦੋਂ ਗੱਲਾਂ ਦਿਲਾਂ 'ਚ ਫਿੱਕਾਂ ਤੱਕ ਪੈ ਜਾਂਦੀਆਂ, ਲੜਾਈਆਂ ਤੱਕ ਪੈ ਜਾਂਦੀਆਂ, ਥਾਣਿਆਂ ਤੱਕ ਵੀ ਪਹੁੰਚ ਜਾਂਦੀਆਂ,
ਬਿਲਕੁਲ
ਫੇਰ ਪਛਤਾਣੇ ਤੋਂ ਬਿਨਾਂ, ਪਛਤਾਵੇ ਤੋਂ ਬਿਨਾਂ ਮੈਂ ਕਹਿੰਦੀ ਕੁਝ ਨਹੀਂ ਰਹਿੰਦਾ, ਹੈ ਨਾ।
ਬਿਲਕੁਲ।
ਅਤੇ ਇਹ ਬੰਦੇ ਦੀ ਆਪਣੀ ਅੰਤਰਾਤਮਾ ਵੀ ਹੁੰਦੀ ਹੈ ਬਈ ਜਦੋਂ ਆਪਾਂ ਕਿਸੇ ਬਾਰੇ ਕੁਝ ਗਲਤ ਕਹਿੰਦੇ, ਸਾਡੀ ਆਤਮਾ ਨੂੰ ਤਾਂ ਪਤਾ ਹੁੰਦਾ ਵੀ ਅਸੀਂ ਆਹ ਗੱਲ ਗਲਤ ਕਹੀ ਹੈ।
ਹੂੰ। ਬਿਲਕੁਲ।
ਜਦ ਉਹਦਾ ਨਤੀਜਾ ਕੋਈ ਮਾੜਾ ਨਿਕਲਦਾ ਨਾ, ਪਛਤਾਵਾ ਤਾਂ ਅੰਦਰ ਬੰਦੇ ਨੂੰ ਹੁੰਦਾ ਹੀ ਹੈ। ਚਾਹੇ ਆਪਾਂ ਲੋਕਾਂ ਸਾਹਮਣੇ ਲੱਖ ਸੱਚੇ ਹੋਈਏ, ਲੋਕਾਂ ਸਾਹਮਣੇ ਲੱਖ ਅਸੀਂ ਕਹੀਏ ਵੀ ਆਹ ਗੱਲ ਇੱਦਾਂ ਨਹੀਂ ਇੱਦਾਂ ਹੈ, ਪਰ ਕਦੇ ਨਾ ਕਦੇ ਸਾਡਾ ਜਿਹੜਾ ਅੰਦਰ ਹੈ ਨਾ, ਉਹ ਤਾਂ ਸਾਨੂੰ ਸੱਟ ਮਾਰਦਾ ਹੀ ਹੈ ਵੀ ਇਹ ਸਾਰੇ ਤੇਰੇ ਪੁਆੜੇ ਪਾਏ।
ਜੀ। ਬਿਲਕੁਲ ਬਿਲਕੁਲ। ਤੇ ਇਹਦੇ ਵਿੱਚ ਇਹ ਵੀ ਹੁੰਦਾ ਨਾ, ਜੇ ਆਪਾਂ ਹੁਣ ਤੁਸੀਂ ਸਪੋਜ਼ ਕਰੋ ਮੇਰੇ ਬਾਰੇ ਕੋਈ ਗੱਲ ਕਰਤੀ, ਮੈਂ ਕਹਾਂਗੀ ਕਿ ਇਨ ਫਰੰਟ ਗੱਲ ਕਰੋ,
ਹੂੰ ਹੂੰ
ਠੀਕ ਹੈ ਨਾ। ਤੁਸੀਂ ਗੱਲ ਕਰਤੀ ਤਾਂ ਥਰਡ ਪਰਸਨ ਜਿਹੜਾ ਵਿੱਚ ਆ ਕੇ ਮੇਰੇ ਨਾਲ ਗੱਲ ਕਰੂੰਗਾ ਵੀ ਉਹਨੇ ਇਹਦੇ ਬਾਰੇ ਤੁਹਾਡੇ ਬਾਰੇ ਇਹ ਕਿਹਾ, ਤਾਂ ਉਹ ਇਨ ਫਰੰਟ ਕੋਈ ਨਹੀਂ ਆਉਂਦਾ, ਸਾਹਮਣੇ ਕੋਈ ਨਹੀਂ ਆਉਂਦਾ, ਕਿਉਂਕਿ ਸਾਹਮਣੇ ਬਹਿ ਕੇ ਗੱਲ ਕਰਨ ਦੀ ਹਿੰਮਤ ਨਹੀਂ ਹੁੰਦੀ।
ਹੂੰ।
ਜਾਂ ਤਾਂ ਫਿਰ ਜੇ ਤੁਸੀਂ ਕਹਿੰਦੇ ਨਾ ਕਾਂਡ ਕਰਿਆ ਹੈ ਤਾਂ ਹਿੰਮਤ ਦਿਖਾਓ, ਤਾਂ ਇੱਕ ਜਜ਼ਬਾ ਵੀ ਰੱਖੋ, ਪਰ ਉਹ ਚੀਜ਼ ਵੀ ਨਹੀਂ ਰੱਖਦੇ ਫਿਰ। ਇਹ ਚੀਜ਼ਾਂ ਵੀ ਹੁੰਦੀਆਂ ਹੈ।
ਪਰ ਇੱਕ ਗੱਲ ਹੋਰ ਮੈਂ,
ਜੇ ਰਿਸ਼ਤੇ ਬਚਾਉਣੇ ਆ ਤਾਂ ਸਾਹਮਣੇ ਬਹਿ ਕੇ ਗੱਲਾਂ ਕਰਨੀਆਂ ਚਾਹੀਦੀਆਂ।
ਹਾਂ ਦੇਖੋ, ਰਿਸ਼ਤਿਆਂ ਦੇ ਵਿੱਚ ਚੁਗਲੀਆਂ ਤਾਂ ਹੋਣੀਆਂ ਹੀ ਨਹੀਂ ਚਾਹੀਦੀਆਂ, ਹੈ ਨਾ।
ਬਿਲਕੁਲ
ਮਨ ਦੇ ਜਿਹੜੇ ਮਨ ਮੁਟਾਵ ਹੈ, ਤੁਸੀਂ ਆਹਮੋ ਸਾਹਮਣੇ ਬਹਿ ਕੇ, ਹਾਂ, ਉਹ ਗੱਲਾਂ ਆਪਣੀਆਂ ਮਨ ਦੇ ਵਿੱਚ ਜਿਹੜੀਆਂ ਵੀ ਛਿੱਲਤਾਂ ਤੁਹਾਡੇ ਰਹਿ ਗਈਆਂ, ਮਨ ਦੇ ਵਿੱਚ ਜਿਹੜੇ ਵੀ ਤੁਹਾਡੇ ਬੈਠ ਗਈਆਂ ਗੱਲਾਂ, ਉਹ ਆਪਾਂ ਆਹਮੋ ਸਾਹਮਣੇ ਕਲੀਅਰ ਕਰ ਲਈਏ ਬੈਠ ਕੇ, ਉਹਦੇ ਵਰਗੀ ਰੀਸ ਕੋਈ ਨਹੀਂ।
ਬਿਲਕੁਲ ਬਿਲਕੁਲ, ਇਹ ਗੱਲ ਨਾਲ ਮੈਂ ਤੁਹਾਡੀ ਨਾਲ ਬਿਲਕੁਲ ਸਹਿਮਤ ਹਾਂ। ਬਿਲਕੁਲ
ਦੇਖੋ, ਪਰ ਗੱਲ ਤਾਂ ਇੱਕ ਵਾਰ ਖਟਾਸ ਜਿਹੜੀ ਪੈ ਗਈ ਮਨ ਦੇ ਵਿੱਚ, ਕੜੱਤਣ ਭਰ ਗਈ, ਉਹ ਜਾਂਦੀ ਤਾਂ ਨਹੀਂ ਹੁੰਦੀ।
ਬਿਲਕੁਲ।
ਜਾਂਦੀ ਤਾਂ ਨਹੀਂ ਹੁੰਦੀ, ਪਰ ਜੇ
ਪਰ ਫਿਰ ਵੀ ਕੁਝ ਹੱਦ ਤੱਕ ਰਿਸ਼ਤਾ ਸੁਧਰ ਜਾਂਦਾ ਜੇ ਤੁਸੀਂ ਕਿਸੇ ਦੇ ਸਾਹਮਣੇ ਬਹਿ ਕੇ ਗੱਲ ਕਰੋ।
ਹਾਂ ਇਹ ਗੱਲ ਹੈਗੀ ਆ ਵੀ ਉਹ ਕਲੀਅਰ ਹੋ ਜਾਂਦੀ ਹੈ ਹਨਾ ਗੱਲ ਵੀ ਆਹ ਨਹੀਂ, ਇੱਦਾਂ ਨਹੀਂ, ਇੱਦਾਂ ਸੀ, ਚਲੋ ਉਹ ਕਿਤੇ ਨਾ ਕਿਤੇ।
ਇਹ ਗੱਲ ਨਾਲ ਮੈਂ ਤੁਹਾਡੀ ਨਾਲ ਸਹਿਮਤ। ਬਿਲਕੁਲ। ਫਿਰ ਇਨਸਾਨ ਨੂੰ ਪਛਤਾਵਾ ਵੀ ਹੁੰਦਾ ਹੈ ਕਿ ਮੈਂ ਕਿਸੇ ਦੇ ਮਗਰ ਲੱਗ ਕੇ ਉਸ ਇਨਸਾਨ ਨੂੰ ਗਲਤ ਕਿਹਾ।
ਹੂੰ ਇਹ ਤਾਂ ਬੜੀ ਖਿੱਚੋਤਾਣੀ ਰਿਸ਼ਤਿਆਂ ਦੇ ਵਿੱਚ ਹੈਗੀ, ਤਾਣੀ ਉਲਝਣ ਉਲਝ ਜਾਂਦੀ ਹੈ ਅਤੇ ਉਹ ਸੁਲਝਾਉਣਾ ਸਾਡੇ ਆਪਣੇ ਹੱਥੋਂ ਕਈ ਵਾਰ ਬਾਹਰ ਨਿਕਲ ਜਾਂਦੀਆਂ ਗੱਲਾਂ, ਹੈ ਨਾ।
ਬਿਲਕੁਲ। ਬਿਲਕੁਲ, ਬਿਲਕੁਲ, ਬਿਲਕੁਲ। ਉਹਨੂੰ ਸੁਲਝਾਇਆ ਵੀ ਸਾ ਜਾ ਸਕਦਾ ਜੇ ਤੁਸੀਂ ਕਿਸੇ ਨਾਲ ਰਿਸ਼ਤਾ ਨਿਭਾਉਣਾ ਚਾਹੋ।
ਅਤੇ ਹੂੰ
ਜਦੋਂ ਤੁਸੀਂ ਨਿਭਾਉਣਾ ਹੀ ਨਹੀਂ ਚਾਹੁੰਦੇ ਤਾਂ ਤੁਸੀਂ ਮਤਲਬ ਬੰਦੇ ਦੇ ਸਾਹਮਣੇ ਗੱਲ ਹੀ ਨਹੀਂ ਕਰਨਾ ਚਾਹੁੰਦੇ, ਕਿਸੇ ਹੋਰ ਨਾਲ ਗੱਲਾਂ ਕਰਨੀਆਂ, ਮਤਲਬ ਪਿੱਠ ਪਿੱਛੇ ਕਿਸੇ ਹੋਰ ਨਾਲ ਗੱਲਾਂ ਕਰਨੀਆਂ ਵੀ ਉਹ ਇੱਦਾਂ ਹੈ, ਉਹ ਇੱਦਾਂ ਹੈ, ਹਨਾ। ਤੇ ਉਹ ਚੀਜ਼ਾਂ, ਇਹਦਾ ਮਤਲਬ ਉੱਥੇ ਕੋਈ ਨਾ ਕੋਈ ਕਮੀ ਤਾਂ ਤੁਹਾਡੇ 'ਚ ਵੀ ਹੈਗੀ ਹੈ। ਆਪਾਂ ਕਹਿ ਦਈਏ ਵੀ ਜਿਹਦੇ ਬਾਰੇ ਚੁਗਲੀ ਕਰ ਰਹੇ ਹਾਂ ਉਹ ਗਲਤ ਹੈ, ਤਾਂ ਕਮੀਆਂ ਤਾਂ ਸਾਡੇ 'ਚ ਵੀ ਹੈਗੀਆਂ।
ਜੀ ਹੂੰ। ਦੇਖੋ ਬੰਦਾ, ਕੋਈ ਬੰਦਾ ਪਰਫੈਕਟ ਤਾਂ ਹੁੰਦਾ ਨਹੀਂ, ਹੈ ਨਾ, ਕੋਈ ਨਹੀਂ ਪਰਫੈਕਟ ਹੁੰਦਾ।
ਬਿਲਕੁਲ।
ਜੇ ਮੈਂ ਕਹਾਂ ਮੈਂ ਪਰਫੈਕਟ ਹਾਂ, ਨਹੀਂ, ਸਾਡੇ 'ਚ ਹਰ ਬੰਦੇ 'ਚ ਜੇ ਤਾਂ ਜੇ ਤਾਂ ਉਹ ਬੰਦਾ ਪਰਫੈਕਟ ਹੋਵੇ ਤਾਂ ਰੱਬ ਬਣ ਗਿਆ।
ਆਪਾਂ ਹੈ ਹੀ ਨਹੀਂ, ਅਸੀਂ ਤਾਂ ਕਹਿੰਦੇ ਹਾਂ ਬਿਲਕੁਲ। ਫਿਰ ਤਾਂ ਰੱਬ ਬਣ ਗਿਆ।
ਕਮੀਆਂ ਹਰ ਬੰਦੇ 'ਚ ਹੁੰਦੀਆਂ, ਕਮੀਆਂ ਦਾ ਪੁਤਲਾ ਇਨਸਾਨ।
ਹਰ ਇੱਕ ਬੰਦੇ 'ਚ ਹੁੰਦੀ ਹੈ।
ਚਲੋ ਜੇ ਕੋਈ
ਆਪਣੀ ਕਮੀਆਂ ਨੂੰ ਦੂਰ ਕਰਨਾ ਸਿੱਖਣਾ ਚਾਹੀਦਾ ਹੈ।
ਹਾਂ ਜੇ ਕੋਈ ਗੱਲ ਹੋ ਵੀ ਗਈ ਤਾਂ ਉਹਨੂੰ ਇੰਨਾ ਨਾ ਖਿੱਚੋ ਰਬੜ ਦੀ ਤਰ੍ਹਾਂ ਕਿ ਉਹ ਦੁਬਾਰਾ ਮਿਲਣ ਦੀ ਆਸ ਖਤਮ ਹੋ ਜੇ।
ਬਿਲਕੁਲ।
ਰਿਸ਼ਤਿਆਂ ਦੇ ਵਿੱਚ ਪਿਆਰ ਬਣਾ ਕੇ ਰੱਖੋ।
ਇੱਕ ਵਾਰ ਬੈਠੋ ਸਾਹਮਣੇ, ਗੱਲ ਕਰੋ ਤਾਂ ਸਾਰਾ ਕਲੀਅਰ।
ਹਾਂ, ਰਿਸ਼ਤਿਆਂ 'ਚ ਪਿਆਰ ਬਣਾ ਕੇ ਰੱਖੋ ਅਤੇ ਆਪਸੀ ਸਾਂਝਾਂ ਹਮੇਸ਼ਾ ਬਰਕਰਾਰ ਰਹਿਣ, ਮਿਠਾਸ ਬਣੀ ਰਹੇ।
ਬਿਲਕੁਲ। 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 ਬਿਲਕੁਲ।
ਜ਼ੁਬਾਨ ਦਾ ਰਸ ਹੈ, ਮਿੱਠਾ ਬੋਲੋ ਜੀ ਕਹੋ ਜੀ ਕਹਾਓ।
ਜੀ ਕਹਾਓ।
ਅਤੇ ਫਿਰ ਮਿਲਾਂਗੇ
ਸਾਨੂੰ ਦਿਓ ਇਜਾਜ਼ਤ।
ਅਗਲੇ ਐਪੀਸੋਡ ਦੇ ਵਿੱਚ ਪ੍ਰੋਗਰਾਮ ਕੁਝ ਤੇਰੀਆਂ ਕੁਝ ਮੇਰੀਆਂ ਦੇ ਨਾਲ।
ਦੇ ਵਿੱਚ ਕੁਝ ਤੇਰੀਆਂ ਕੁਝ ਮੇਰੀਆਂ ਦੇ ਵਿੱਚ। ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।